ਰਹਿਣਾ। ਤੇ ਜੇ ਹੁਣ ਪਹਿਲੀ ਵਾਰ ਆਪਾਂ ਨੂੰ ਮਾਣ ਮਿਲਿਆ ਤੇ ਫਿਰ ਆਹ ਅੱਲਾ ਦੇਵਾ ਹਮ ਬੋਲਿਆ ਜੀ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ, ਜੇ ਮੈਂ 2007 ਚ ਐਮਐਲਏ ਬਣਿਆ ਨਾ, ਤੇ ਸਾਡੇ ਭਾਈ ਗੁਰਮੁਖ ਸਿੰਘ, ਭਾਊ ਗੁਰਮੁਖ ਸਿੰਘ ਰਾੜੀਆ ਹੁੰਦਾ ਸੀ ਵਲਟੋਹੇ ਦਾ, ਚੜ੍ਹਾਈ ਕਰ ਗਿਆ। ਜਿੱਦਣ ਮੈਂ ਸਹੁੰ ਚੁੱਕੀ ਤੇ ਮੈਨੂੰ ਉਹਦਾ ਫੋਨ ਆਇਆ। ਉਹ ਮੈਨੂੰ ਕਹਿੰਦਾ, "ਵਲਟੋਹਾ, ਨਜ਼ਾਰੇ ਬਣਦੇ ਈ ਵਿਰਸਾ ਹੈ।" ਆਂਹਦਾ, ਜਦੋਂ ਤੂੰ ਆਖਿਆ ਨਾ ਕਿ ਮੈਂ ਵਿਰਸਾ ਸਿੰਘ ਵਲਟੋਹਾ, ਆਂਹਦਾ ਮੈਂ ਤਾਂ ਬੁੜਕ ਕੇ ਉੱਠਿਆ ਵੀ ਸਾਡੇ ਪਿੰਡ ਦਾ ਨਾਮ ਉੱਚਾ ਹੋ ਗਿਆ। ਇਹ ਹਲਕਾ ਖੇਮਕਰਨ ਦੇ ਹਰ ਵਾਸੀ ਦਾ, ਚਾਹੇ ਖਡੂਰ ਸਾਹਿਬ ਦੇ, ਪਾਰਲੀਮੈਂਟ ਦੇ ਹਰ ਵਿਅਕਤੀ ਦੀ ਜਿਹੜੀ ਆ ਉਹਦੀ ਚੜ੍ਹਤ ਹੈ, ਹਾਂਜੀ, ਉਹਦੀ ਜਿੱਤ ਹੈ। ਪਰ ਖਾਸ ਕਰਕੇ ਜਿੱਥੇ ਮੇਰੀਆਂ ਜੜ੍ਹਾਂ ਨੇ, ਜਿੱਥੇ ਮੇਰੀਆਂ ਰੂਟਸ ਨੇ, ਜਿੱਥੋਂ ਦੇ ਆ ਤੁਸੀਂ ਸਾਰੇ ਮੇਰਾ ਪਰਿਵਾਰ ਬੈਠੇ ਜੇ, ਤੇ ਮੇਰਾ ਖਿਆਲ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੇ, ਤੇ ਮੇਰਾ ਖਿਆਲ ਹੈ ਕਿ ਕੋਈ ਵਿਅਕਤੀ ਵਿਰਲਾ ਹੋਣਾ ਜਿਹਦਾ ਮੈਂ ਨਾਂ ਨਾ ਜਾਣਦਾ, ਜਿਹਨੂੰ ਮੈਂ ਇਹ ਨਾ ਜਾਣਦਾ ਹੋਵਾਂ ਕਿ ਕਿੱਥੋਂ ਹੈ। ਪਰ ਤੁਸੀਂ ਹਮੇਸ਼ਾ ਲੜਦੇ ਰਹੇ ਜੇ, ਠੀਕ ਹੈ ਕਿ 2017 'ਚ ਉਹਨਾਂ ਦਾ ਝੂਠ ਚੱਲ ਗਿਆ, 22 'ਚ ਇਹਨਾਂ ਦਾ ਚੱਲ ਗਿਆ। ਹੁਣ ਜਿਨ੍ਹਾਂ ਦਾ 22 'ਚ ਚੱਲਿਆ ਸੀ, ਸਭ ਤੋਂ ਮਾੜਾ ਹਾਲ ਉਹਨਾਂ ਦਾ ਹੋਣਾ ਜੀ। ਕਿਉਂ ਭਾਊ ਸੁਰਿੰਦਰ ਸਿੰਘ? ਹੋਣਾ ਨਾ, ਇਹਨੇ ਵੀ ਬੜੀ ਅੱਤ ਚੁੱਕੀ ਸੀ ਆ 2022 ਚ, ਨੇਰੀ ਲਿਆਂਦੀ ਹੈ ਨੇ। ਹਾਂਜੀ।
ਸਾਹਿਬ ਜੀ, ਇਹ ਗੱਲ ਹੋਈ ਨਾ, ਮੈਨੂੰ ਘੇਰ ਕੇ ਪਤਾ ਕੀ ਆਂਹਦੇ ਆ?
ਹਾਂ।
ਆਂਹਦੇ ਆ, ਜੇ ਤੁਸੀਂ ਉੱਧਰ ਚੱਲੇ ਜੇ ਤੇ ਤੁਸੀਂ ਖੂਹ 'ਚ ਲੱਗੇ ਸੁੱਟਣ ਵੋਟ।
ਚੱਲ ਕੋਈ ਨਹੀਂ।
ਮੇਰੀ ਗੱਲ ਸੁਣੋ। ਹਾਂ। ਇਹ ਤੇ ਹੱਥ 'ਚ ਫੜੀ ਆ, ਜਿਹੜੀ ਸੁੱਟ ਬੈਠੇ ਉਹਦਾ ਕੀ ਕਰੀਏ?
ਹਾਂ, ਜਿਹੜੇ ਠੀਕ ਹੈ, ਜਵਾਬ ਦੇ, ਜਿਹੜੇ ਮੈਂ ਤੁਹਾਨੂੰ ਗੱਲਾਂ ਕੀਤੀਆਂ ਨਾ, ਜਵਾਬ ਦਿਓ। ਜੇ ਕਿਸੇ ਕੋਲ ਕੋਈ ਜਵਾਬ ਹੈਗਾ, ਉਹਨੂੰ ਕਹਿ ਦੇ ਠੀਕ ਆ ਬਈ। ਮੈਂ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦਿੰਦਾ। ਇੱਕ ਬੰਦਾ, ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਨਾ, ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਹਾਂ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ, ਝੂਠ ਦਾ, ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ, ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ, ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ।
ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ। ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ। ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ, ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ, ਤੇ ਨਹੀਂ ਤੇ ਫਿਰ ਮੈਂ ਗਿਣਾਊਂ।
ਕਮਜ਼ੋਰੀ ਆ ਤੇ ਮੈਂ ਕਿਹਾ ਛੱਡਣਾ ਹੀ ਆ, ਇਲਾਕੇ ਦੀ ਪੱਗ ਦਾ ਕੰਮ ਆ।
ਓਏ ਇਲਾਕੇ ਦੀ ਪੱਗ ਦਾ ਕੋਈ ਨਹੀਂ, ਪੱਗ ਐ ਤੁਰਲੇ ਅੱਗੋਂ ਰਹੂਗੀ, ਹਮੇਸ਼ਾ ਰਹੀ ਹੈ। ਮੈਂ ਮੀਡੀਆ ਰਾਹੀਂ ਨਿਮਰਤਾ ਸਹਿਤ ਸੱਦਾ ਦੇਣਾ ਹੈ, ਆਓ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ। ਜੇ ਮੇਰੇ 'ਚ ਕੋਈ ਕਮਜ਼ੋਰੀ ਹੋ, ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ, ਮੈਂ ਪਾਸੇ ਹੋ ਜੂ, ਪਾਸੇ ਹੋ ਜੂ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ, ਕੌਮ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਕੋਈ ਹੀਲ ਹੁੱਜਤ ਨਹੀਂ। ਪਰ ਮੈਨੂੰ ਦੱਸ ਦਿਓ, ਜਦੋਂ ਤੋਂ ਮੈਂ ਸਿਆਸਤ ਸ਼ੁਰੂ ਕੀਤੀ ਹੈ, ਖੇਮਕਰਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵਾਂ, ਜਿਹਦੇ ਨਾਲ ਮੇਰੀ ਸਾਂਝ ਨਹੀਂ, ਚਾਹੇ ਦੁੱਖ ਦੀ ਹੋਵੇ, ਚਾਹੇ ਸੁੱਖ ਦੀ ਹੋਵੇ, ਚਾਹੇ ਮਾਣ ਤਾਣ ਦੀ ਹੋਵੇ। ਕਮੀਆਂ ਵੀ ਰਹਿ ਜਾਂਦੀਆਂ, ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲੋਂ ਰਹਿੰਦੀਆਂ ਨਹੀਂ ਗੀਆਂ, ਪਰ ਮਾਣ ਹੈ ਆਪਦੀ ਕਾਰਗੁਜ਼ਾਰੀ ਤੇ। ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ। ਹੁਣ ਆਹ ਖੇਮਕਰਨ ਵਾਲੇ ਬੈਠੇ ਆ, ਬੋਲਾ ਤੁਹਾਨੂੰ ਸੀਵਰੇਜ ਪਾਇਆ ਸੀ, ਇੰਟਰਲੋਕਿੰਗ ਲਾਈਆਂ ਸੀ, ਤਹਿਸੀਲ ਬਣਾਈ ਸੀ, ਵੱਟ ਕੱਢੇ ਸੀ, ਜਿੱਥੇ ਕੰਮ ਉੱਥੇ ਹੀ ਆ। ਹਾਂਜੀ, ਬਿਜਲੀ ਘਰ ਵੱਡਾ ਕੀਤਾ ਸੀ। ਹਾਂਜੀ, ਤੇ ਪਾਣੀ ਕਿੱਥੇ ਜਾ ਕੇ ਸੁੱਟਿਆ ਸੀ? ਉਹ ਕਸੂਰ ਨਾਲੇ 'ਚ। ਤੇ ਅੱਜ ਫੇਰ ਤੁਹਾਡਾ ਉਹ ਜਿਹੜਾ ਮੈਂ ਸੀਵਰੇਜ ਪਾ ਗਿਆ, ਫੇਰ ਉਬਲਦਾ ਹੈ, ਸਾਹਮਣਾ ਤੇ ਇਹਨਾਂ ਹੀ। ਹਾਂਜੀ, ਆ ਭਿੱਖੀਵਿੰਡ ਵਾਲੇ ਕਿੱਥੇ ਆ? 2009 ਤੋਂ ਪਹਿਲਾਂ ਭਿੱਖੀਵਿੰਡ ਨਰਕ ਸੀਗਾ, ਖੇਮਕਰਨ ਵੀ ਇਸ ਤਰ੍ਹਾਂ ਹੀ ਹੁੰਦਾ ਸੀ, ਭਿੱਖੀਵਿੰਡ ਤਾਂ ਬਾਹਲਾ ਨਰਕ ਸੀਗਾ। ਉਹ ਪਹਿਲੀ ਰਹਿਣਾ ਤੇ ਜੇ ਹੁਣ ਪਹਿਲੀ ਵਾਰ ਆਪਾਂ ਨੂੰ ਮਾਣ ਮਿਲਿਆ ਤੇ ਫਿਰ ਆਹ ਅੱਲਾ ਦੇਵਾ ਹਮ ਬੋਲਿਆ ਜੀ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ, ਜੇ ਮੈਂ 2007 ਚ ਐਮਐਲਏ ਬਣਿਆ ਨਾ, ਤੇ ਸਾਡੇ ਭਾਈ ਗੁਰਮੁਖ ਸਿੰਘ, ਭਾਊ ਗੁਰਮੁਖ ਸਿੰਘ ਰਾੜੀਆ ਹੁੰਦਾ ਸੀ ਵਲਟੋਹੇ ਦਾ, ਚੜ੍ਹਾਈ ਕਰ ਗਿਆ। ਜਿੱਦਣ ਮੈਂ ਸਹੁੰ ਚੁੱਕੀ ਤੇ ਮੈਨੂੰ ਉਹਦਾ ਫੋਨ ਆਇਆ, ਉਹ ਮੈਨੂੰ ਕਹਿੰਦਾ, "ਵਲਟੋਹਾ ਨਜ਼ਾਰੇ ਬਣਦੇ ਹੀ ਵਿਰਸਾ ਹੈ।" ਆਂਹਦਾ, ਜਦੋਂ ਤੂੰ ਆਖਿਆ ਨਾ ਕਿ ਮੈਂ ਵਿਰਸਾ ਸਿੰਘ ਵਲਟੋਹਾ, ਆਂਹਦਾ ਮੈਂ ਤਾਂ ਬੁੜਕ ਕੇ ਉੱਠਿਆ ਵੀ ਸਾਡੇ ਪਿੰਡ ਦਾ ਨਾਮ ਉੱਚਾ ਹੋ ਗਿਆ।
ਇਹ ਹਲਕਾ ਖੇਮਕਰਨ ਦੇ ਹਰ ਵਾਸੀ ਦਾ, ਚਾਹੇ ਖਡੂਰ ਸਾਹਿਬ ਦੇ ਪਾਰਲੀਮੈਂਟ ਦੇ ਹਰ ਵਿਅਕਤੀ ਦੀ ਜਿਹੜੀ ਆ ਉਹਦੀ ਚੜ੍ਹਤ ਹੈ, ਹਾਂਜੀ, ਉਹਦੀ ਜਿੱਤ ਹੈ। ਪਰ ਖਾਸ ਕਰਕੇ ਜਿੱਥੇ ਮੇਰੀਆਂ ਜੜ੍ਹਾਂ ਨੇ, ਜਿੱਥੇ ਮੇਰੀਆਂ ਰੂਟਸ ਨੇ, ਜਿੱਥੋਂ ਦੇ ਆ ਤੁਸੀਂ ਸਾਰੇ ਮੇਰਾ ਪਰਿਵਾਰ ਬੈਠੇ ਜੇ ਤੇ ਮੇਰਾ ਖਿਆਲ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੇ, ਤੇ ਮੇਰਾ ਖਿਆਲ ਹੈ ਕਿ ਕੋਈ ਵਿਅਕਤੀ ਵਿਰਲਾ ਹੋਣਾ ਜਿਹਦਾ ਮੈਂ ਨਾਂ ਨਾ ਜਾਣਦਾ, ਜਿਹਨੂੰ ਮੈਂ ਇਹ ਨਾ ਜਾਣਦਾ ਹੋਵਾਂ ਕਿ ਕਿੱਥੋਂ ਹੈ। ਪਰ ਤੁਸੀਂ ਹਮੇਸ਼ਾ ਲੜਦੇ ਰਹੇ ਜੇ, ਠੀਕ ਹੈ ਕਿ 2017 'ਚ ਉਹਨਾਂ ਦਾ ਝੂਠ ਚੱਲ ਗਿਆ, 22 'ਚ ਇਹਨਾਂ ਦਾ ਚੱਲ ਗਿਆ। ਹੁਣ ਜਿਨ੍ਹਾਂ ਦਾ 22 'ਚ ਚੱਲਿਆ ਸੀ, ਸਭ ਤੋਂ ਮਾੜਾ ਹਾਲ ਉਹਨਾਂ ਦਾ ਹੋਣਾ ਜੀ। ਕਿਉਂ ਭਾਊ ਸੁਰਿੰਦਰ ਸਿੰਘ? ਹੋਣਾ ਨਾ, ਇਹਨੇ ਵੀ ਬੜੀ ਅੱਤ ਚੁੱਕੀ ਸੀ ਆ 2022 ਚ, ਨੇਰੀ ਲਿਆਂਦੀ ਇਹਨੇ। ਹਾਂਜੀ।
ਸਾਹਿਬ ਜੀ, ਇਹ ਗੱਲ ਹੋਈ ਨਾ, ਮੈਨੂੰ ਘੇਰ ਕੇ ਪਤਾ ਕੀ ਆਂਹਦੇ ਆ?
ਹਾਂ।
ਆਂਹਦੇ ਆ ਜੇ ਤੁਸੀਂ ਉੱਧਰ ਚੱਲੇ ਜੇ ਤੇ ਤੁਸੀਂ ਖੂਹ 'ਚ ਲੱਗੇ ਸੁੱਟਣ ਵੋਟ।
ਚੱਲ ਕੋਈ ਨਹੀਂ।
ਮੈਂ ਕਿਹਾ ਮੇਰੀ ਗੱਲ ਸੁਣੋ, ਇਹ ਤੇ ਹੱਥ 'ਚ ਫੜੀ ਆ, ਜਿਹੜੀ ਸੁੱਟ ਬੈਠੇ ਉਹਦਾ ਕੀ ਕਰੀਏ?
ਹਾਂ, ਜਿਹੜੇ ਠੀਕ ਹੈ ਨਾ? ਜਵਾਬ ਦੇ, ਜਿਹੜੇ ਮੈਂ ਤੁਹਾਨੂੰ ਗੱਲਾਂ ਕੀਤੀਆਂ ਨਾ, ਜਵਾਬ ਦਿਓ। ਜੇ ਕਿਸੇ ਕੋਲ ਕੋਈ ਜਵਾਬ ਹੈਗਾ, ਉਹਨੂੰ ਕਹਿੰਦੇ ਠੀਕ ਆ ਬਈ। ਮੈਂ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦਿੰਦਾ। ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਨਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਆ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ, ਝੂਠ ਦਾ, ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ, ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ, ਆਪਾਂ ਅੱਕ ਦੀ ਲਈ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ ਲੋਕਾਂ ਦੇ ਸਾਹਮਣੇ, ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ।
ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ, ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ, ਤੇ ਨਹੀਂ ਤੇ ਫਿਰ ਮੈਂ ਗਿਣਾਊਂ।
ਮੈਂ ਸਾਡੀ ਕਮਜ਼ੋਰੀ ਆ ਤੇ ਮੈਂ ਕਿਹਾ ਛੱਡਣਾ ਹੀ ਆ, ਇਲਾਕੇ ਦੀ ਪੱਗ ਦਾ ਕੰਮ ਆ।
ਆਹ ਇਲਾਕੇ ਦੀ ਪੱਗ ਦਾ ਕੋਈ ਨਹੀਂ, ਪੱਗ ਐ ਤੁਰਲੇ ਆਗੂ ਰਹੂਗੀ, ਹਮੇਸ਼ਾ ਰਹੀ ਹੈ। ਮੈਂ ਮੀਡੀਆ ਰਾਹੀਂ ਨਿਮਰਤਾ ਸਹਿਤ ਸੱਦਾ ਦੇਣਾ, ਆਓ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ। ਜੇ ਮੇਰੇ 'ਚ ਕੋਈ ਕਮਜ਼ੋਰੀ ਹੋ, ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ, ਮੈਂ ਪਾਸੇ ਹੋ ਜੂ, ਪਾਸੇ ਹੋ ਜੂ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ, ਕੌਮ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਕੋਈ ਹੀਲ ਹੁਜਤ ਨਹੀਂ। ਪਰ ਮੈਨੂੰ ਦੱਸ ਦਿਓ, ਜਦੋਂ ਤੋਂ ਮੈਂ ਸਿਆਸਤ ਸ਼ੁਰੂ ਕੀਤੀ ਹੈ, ਖੇਮਕਰਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵਾਂ, ਜਿਹਦੇ ਨਾਲ ਮੇਰੀ ਸਾਂਝ ਨਹੀਂ, ਚਾਹੇ ਦੁੱਖ ਦੀ ਹੋਵੇ, ਚਾਹੇ ਸੁੱਖ ਦੀ ਹੋਵੇ, ਚਾਹੇ ਮਾਣ ਤਾਣ ਦੀ ਹੋਵੇ। ਕਮੀਆਂ ਵੀ ਰਹਿ ਜਾਂਦੀਆਂ, ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲੋਂ ਰਹਿੰਦੀਆਂ ਨਹੀਂ ਗੀਆਂ, ਪਰ ਮਾਣ ਹੈ ਆਪਦੀ ਕਾਰਗੁਜ਼ਾਰੀ ਤੇ। ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ। ਹੁਣ ਆਹ ਖੇਮਕਰਨ ਵਾਲੇ ਬੈਠੇ ਆ, ਬੋੜਾ ਤੁਹਾਨੂੰ ਸੀਵਰੇਜ ਪਾਇਆ ਸੀ, ਇੰਟਰਲੋਕਿੰਗ ਲਾਈਆਂ ਸੀ, ਤਹਿਸੀਲ ਬਣਾਈ ਸੀ, ਵੱਟ ਕੱਢੇ ਸੀ, ਜਿੱਥੇ ਕੰਮ ਉੱਥੇ ਹੀ ਆ। ਹਾਂਜੀ, ਬਿਜਲੀ ਘਰ ਵੱਡਾ ਕੀਤਾ ਸੀ। ਹਾਂਜੀ, ਤੇ ਪਾਣੀ ਕਿੱਥੇ ਜਾ ਕੇ ਸੁੱਟਿਆ ਸੀ? ਉਹ ਕਸੂਰ ਨਾਲੇ 'ਚ। ਤੇ ਅੱਜ ਫਿਰ ਤੁਹਾਡਾ ਉਹ ਜਿਹੜਾ ਮੈਂ ਸੀਵਰੇਜ ਪਾ ਗਿਆ, ਫਿਰ ਉਬਲਦਾ ਹੈ, ਸਾਹਮਣਾ ਤੇ ਇਹਨਾਂ ਹੀ। ਹਾਂਜੀ, ਆ ਭਿੱਖੀਵਿੰਡ ਵਾਲੇ ਕਿੱਥੇ ਆ? 2009 ਤੋਂ ਪਹਿਲਾਂ ਭਿੱਖੀਵਿੰਡ ਨਰਕ ਸੀਗਾ, ਖੇਮਕਰਨ ਵੀ ਇਸ ਤਰ੍ਹਾਂ ਹੀ ਹੁੰਦਾ ਸੀ। ਭਿੱਖੀਵਿੰਡ ਤੋਂ ਬਾਹਰ ਨਰਕ ਸੀਗਾ। ਉਹ ਪਹਿਲੀ ਰਹਿਣਾ ਤੇ ਜੇ ਹੁਣ ਪਹਿਲੀ ਵਾਰ ਆਪਾਂ ਨੂੰ ਮਾਣ ਮਿਲਿਆ ਤੇ ਫਿਰ ਆਹ ਅੱਲਾ ਦੇਵਾ ਹਮ ਬੋਲਿਆ ਜੀ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ, ਜੇ ਮੈਂ 2007 ਚ ਐਮਐਲਏ ਬਣਿਆ ਨਾ, ਤੇ ਸਾਡੇ ਭਾਈ ਗੁਰਮੁਖ ਸਿੰਘ, ਭਾਊ ਗੁਰਮੁਖ ਸਿੰਘ ਰਾੜੀਆ ਹੁੰਦਾ ਸੀ ਵਲਟੋਹੇ ਦਾ, ਚੜ੍ਹਾਈ ਕਰ ਗਿਆ। ਜਿੱਦਣ ਮੈਂ ਸਹੁੰ ਚੁੱਕੀ ਤੇ ਮੈਨੂੰ ਉਹਦਾ ਫੋਨ ਆਇਆ। ਉਹ ਮੈਨੂੰ ਕਹਿੰਦਾ, "ਵਲਟੋਹਾ ਨਜ਼ਾਰੇ ਬਣਦੇ ਹੀ ਵਿਰਸਾ ਹੈ।" ਤਾਂ ਜਦੋਂ ਤੂੰ ਆਖਿਆ ਨਾ ਕਿ ਮੈਂ ਵਿਰਸਾ ਸਿੰਘ ਵਲਟੋਹਾ, ਆਂਹਦਾ ਮੈਂ ਤਾਂ ਬੁੜਕ ਕੇ ਉੱਠਿਆ ਵੀ ਸਾਡੇ ਪਿੰਡ ਦਾ ਨਾਮ ਉੱਚਾ ਹੋ ਗਿਆ। ਇਹ ਹਲਕਾ ਖੇਮਕਰਨ ਦੇ ਹਰ ਵਾਸੀ ਦਾ, ਚਾਹੇ ਖਡੂਰ ਸਾਹਿਬ ਦੇ ਪਾਰਲੀਮੈਂਟ ਦੇ ਹਰ ਵਿਅਕਤੀ ਦੀ ਜਿਹੜੀ ਆ ਉਹਦੀ ਚੜ੍ਹਤ ਹੈ, ਹਾਂਜੀ, ਉਹਦੀ ਜਿੱਤ ਹੈ। ਪਰ ਖਾਸ ਕਰਕੇ ਜਿੱਥੇ ਮੇਰੀਆਂ ਜੜ੍ਹਾਂ ਨੇ, ਜਿੱਥੇ ਮੇਰੀਆਂ ਰੂਟਸ ਨੇ, ਜਿੱਥੋਂ ਦੇ ਆ ਤੁਸੀਂ ਸਾਰੇ ਮੇਰਾ ਪਰਿਵਾਰ ਬੈਠੇ ਜੇ, ਤੇ ਮੇਰਾ ਖਿਆਲ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੇ, ਤੇ ਮੇਰਾ ਖਿਆਲ ਹੈ ਕਿ ਇਹ ਕੋਈ ਵਿਅਕਤੀ ਵਿਰਲਾ ਹੋਣਾ ਜਿਹਦਾ ਮੈਂ ਨਾਂ ਨਾ ਜਾਣਦਾ, ਜਿਹਨੂੰ ਮੈਂ ਇਹ ਨਾ ਜਾਣਦਾ ਹੋਵਾਂ ਕਿ ਕਿੱਥੋਂ ਹੈ। ਪਰ ਤੁਸੀਂ ਹਮੇਸ਼ਾ ਲੜਦੇ ਰਹੇ ਜੇ, ਠੀਕ ਹੈ ਕਿ 2017 ਚ ਉਹਨਾਂ ਦਾ ਝੂਠ ਚੱਲ ਗਿਆ, 22 ਚ ਇਹਨਾਂ ਦਾ ਚੱਲ ਗਿਆ। ਹੁਣ ਜਿਨ੍ਹਾਂ ਦਾ 22 ਚ ਚੱਲਿਆ ਸੀ, ਸਭ ਤੋਂ ਮਾੜਾ ਹਾਲ ਉਹਨਾਂ ਦਾ ਹੋਣਾ ਜੀ। ਕਿਉਂ ਭਾਊ ਸੁਰਿੰਦਰ ਸਿੰਘ? ਹੋਣਾ ਨਾ, ਇਹਨੇ ਵੀ ਬੜੀ ਅੱਤ ਚੁੱਕੀ ਸੀ ਆ 2022 ਚ, ਨੇਰੀ ਵੀ ਆਂਦੀ ਹੈ ਨੇ। ਹਾਂਜੀ।
ਸਾਹਿਬ ਜੀ, ਇਹ ਗੱਲ ਹੋਈ ਨਾ, ਮੈਨੂੰ ਘੇਰ ਕੇ ਪਤਾ ਕੀ ਆਂਹਦੇ ਆ?
ਹਾਂ।
ਆਂਹਦੇ ਆ ਜੇ ਤੁਸੀਂ ਉੱਧਰ ਚੱਲੇ ਜੇ ਤੇ ਤੁਸੀਂ ਖੂਹ 'ਚ ਲੱਗੇ ਸੁੱਟਣ ਵੋਟ।
ਚੱਲ ਕੋਈ ਨਹੀਂ।
ਮੇਰੀ ਗੱਲ ਸੁਣੋ। ਹਾਂ। ਇਹ ਤੇ ਹੱਥ 'ਚ ਫੜੀ ਆ, ਜਿਹੜੀ ਸੁੱਟ ਬੈਠੇ ਉਹਦਾ ਕੀ ਕਰੀਏ?
ਹਾਂ, ਜਿਹੜੇ ਠੀਕ ਹੈ, ਜਵਾਬ ਦੇ, ਜਿਹੜੇ ਮੈਂ ਤੁਹਾਨੂੰ ਗੱਲਾਂ ਕੀਤੀਆਂ ਨਾ, ਜਵਾਬ ਦਿਓ। ਜੇ ਕਿਸੇ ਕੋਲ ਕੋਈ ਜਵਾਬ ਹੈਗਾ, ਉਹਨੂੰ ਕਹਿੰਦੇ ਠੀਕ ਆ ਬਈ। ਮੈਂ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦਿੰਦਾ। ਇੱਕ ਬੰਦਾ, ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਨਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਆ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ, ਝੂਠ ਦਾ, ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ, ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ, ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ ਲੋਕਾਂ ਦੇ ਸਾਹਮਣੇ। ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ। ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ, ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ, ਤੇ ਨਹੀਂ ਤੇ ਫਿਰ ਮੈਂ ਗਿਣਾਊਂ।
ਮੈਂ ਕਿਹਾ ਜੀ ਕਮਜ਼ੋਰੀ ਆ ਤੇ ਮੈਂ ਕਿਹਾ ਛੱਡਣਾ ਹੀ ਆ, ਇਲਾਕੇ ਦੀ ਪੱਗ ਦਾ ਕੰਮ ਆ।
ਆਹ ਇਲਾਕੇ ਦੀ ਪੱਗ ਦਾ ਕੋਈ ਨਹੀਂ, ਪੱਗ ਐ ਤੁਰਲੇ ਆਗੂ ਰਹੂਗੀ, ਹਮੇਸ਼ਾ ਰਹੀ ਹੈ।
ਮੈਂ ਮੀਡੀਆ ਰਾਹੀਂ ਨਿਮਰਤਾ ਸਹਿਤ ਸੱਦਾ ਦੇਣਾ ਹੈ, ਆਓ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ। ਜੇ ਮੇਰੇ 'ਚ ਕੋਈ ਕਮਜ਼ੋਰੀ ਹੋ, ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ, ਮੈਂ ਪਾਸੇ ਹੋ ਜੂੰ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ, ਕੌਮ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਕੋਈ ਹੀਲ ਹੁੱਜਤ ਨਹੀਂ। ਪਰ ਮੈਨੂੰ ਦੱਸ ਦਿਓ, ਜਦੋਂ ਤੋਂ ਮੈਂ ਸਿਆਸਤ ਸ਼ੁਰੂ ਕੀਤੀ ਹੈ, ਖੇਮਕਰਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵਾਂ, ਜਿਹਦੇ ਨਾਲ ਮੇਰੀ ਸਾਂਝ ਨਹੀਂ, ਚਾਹੇ ਦੁੱਖ ਦੀ ਹੋਵੇ, ਚਾਹੇ ਸੁੱਖ ਦੀ ਹੋਵੇ, ਚਾਹੇ ਮਾਣ ਤਾਣ ਦੀ ਹੋਵੇ। ਕਮੀਆਂ ਵੀ ਰਹਿ ਜਾਂਦੀਆਂ, ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲੋਂ ਰਹਿੰਦੀਆਂ ਨਹੀਂ ਗੀਆਂ, ਪਰ ਮਾਣ ਹੈ ਆਪਦੀ ਕਾਰਗੁਜ਼ਾਰੀ ਤੇ। ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ। ਹੁਣ ਆਹ ਖੇਮਕਰਨ ਵਾਲੇ ਬੈਠੇ ਆ, ਬੋੜਾ ਤੁਹਾਨੂੰ ਸੀਵਰੇਜ ਪਾਇਆ ਸੀ, ਇੰਟਰਲੋਕਿੰਗ ਲਾਈਆਂ ਸੀ, ਤਹਿਸੀਲ ਬਣਾਈ ਸੀ, ਵੱਟ ਕੱਢੇ ਸੀ, ਜਿੱਥੇ ਕੰਮ ਉੱਥੇ ਹੀ ਆ। ਹਾਂਜੀ, ਬਿਜਲੀ ਘਰ ਵੱਡਾ ਕੀਤਾ ਸੀ। ਹਾਂਜੀ, ਤੇ ਪਾਣੀ ਕਿੱਥੇ ਜਾ ਕੇ ਸੁੱਟਿਆ ਸੀ? ਉਹ ਕਸੂਰ ਨਾਲੇ 'ਚ। ਤੇ ਅੱਜ ਫੇਰ ਤੁਹਾਡਾ ਉਹ ਜਿਹੜਾ ਮੈਂ ਸੀਵਰੇਜ ਪਾ ਗਿਆ, ਫੇਰ ਉਬਲਦਾ ਹੈ, ਸਾਹਮਣਾ ਤੇ ਇਹਨਾਂ ਹੀ। ਹਾਂਜੀ, ਆ ਭਿੱਖੀਵਿੰਡ ਵਾਲੇ ਕਿੱਥੇ ਆ? 2009 ਤੋਂ ਪਹਿਲਾਂ ਭਿੱਖੀਵਿੰਡ ਨਰਕ ਸੀਗਾ, ਖੇਮਕਰਨ ਵੀ ਇਸ ਤਰ੍ਹਾਂ ਹੀ ਹੁੰਦਾ ਸੀ। ਭਿੱਖੀਵਿੰਡ ਤੋਂ ਬਾਹਰ ਨਰਕ ਸੀਗਾ। ਉਹ ਪਹਿਲੀ ਰਹਿਣਾ ਤੇ ਜੇ ਹੁਣ ਪਹਿਲੀ ਵਾਰ ਆਪਾਂ ਨੂੰ ਮਾਣ ਮਿਲਿਆ ਤੇ ਫਿਰ ਆਹ ਅੱਲਾ ਦੇਵਾ ਹਾਂ ਬੋਲਿਆ ਜੀ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ, ਜੇ ਮੈਂ 2007 ਚ ਐਮਐਲਏ ਬਣਿਆ ਨਾ, ਤੇ ਸਾਡੇ ਭਾਈ ਗੁਰਮੁਖ ਸਿੰਘ, ਭਾਊ ਗੁਰਮੁਖ ਸਿੰਘ ਰਾੜੀਆ ਹੁੰਦਾ ਸੀ ਵਲਟੋਹੇ ਦਾ, ਚੜ੍ਹਾਈ ਕਰ ਗਿਆ। ਜਿੱਦਣ ਮੈਂ ਸਹੁੰ ਚੁੱਕੀ ਤੇ ਮੈਨੂੰ ਉਹਦਾ ਫੋਨ ਆਇਆ। ਉਹ ਮੈਨੂੰ ਕਹਿੰਦਾ, "ਵਲਟੋਹਾ ਨਜ਼ਾਰੇ ਬਣਦੇ ਹੀ ਵਿਰਸਾ ਹੈ।" ਆਂਹਦਾ, ਜਦੋਂ ਤੂੰ ਆਖਿਆ ਨਾ ਕਿ ਮੈਂ ਵਿਰਸਾ ਸਿੰਘ ਵਲਟੋਹਾ, ਆਂਹਦਾ ਮੈਂ ਤਾਂ ਬੁੜਕ ਕੇ ਉੱਠਿਆ ਵੀ ਸਾਡੇ ਪਿੰਡ ਦਾ ਨਾਮ ਉੱਚਾ ਹੋ ਗਿਆ। ਇਹ ਹਲਕਾ ਖੇਮਕਰਨ ਦੇ ਹਰ ਵਾਸੀ ਦਾ, ਚਾਹੇ ਖਡੂਰ ਸਾਹਿਬ ਦੇ ਪਾਰਲੀਮੈਂਟ ਦੇ ਹਰ ਵਿਅਕਤੀ ਦੀ ਜਿਹੜੀ ਆ ਉਹਦੀ ਚੜ੍ਹਤ ਹੈ, ਹਾਂਜੀ, ਉਹਦੀ ਜਿੱਤ ਹੈ। ਪਰ ਖਾਸ ਕਰਕੇ ਜਿੱਥੇ ਮੇਰੀਆਂ ਜੜ੍ਹਾਂ ਨੇ, ਜਿੱਥੇ ਮੇਰੀਆਂ ਰੂਟਸ ਨੇ, ਜਿੱਥੋਂ ਦੇ ਆ ਤੁਸੀਂ ਸਾਰੇ ਮੇਰਾ ਪਰਿਵਾਰ ਬੈਠੇ ਜੇ, ਤੇ ਮੇਰਾ ਖਿਆਲ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੇ, ਤੇ ਮੇਰਾ ਖਿਆਲ ਹੈ ਕਿ ਕੋਈ ਵਿਅਕਤੀ ਵਿਰਲਾ ਹੋਣਾ ਜਿਹਦਾ ਮੈਂ ਨਾਂ ਨਾ ਜਾਣਦਾ, ਜਿਹਨੂੰ ਮੈਂ ਇਹ ਨਾ ਜਾਣਦਾ ਹੋਵਾਂ ਕਿ ਕਿੱਥੋਂ ਹੈ। ਪਰ ਤੁਸੀਂ ਹਮੇਸ਼ਾ ਲੜਦੇ ਰਹੇ ਜੇ, ਠੀਕ ਹੈ ਕਿ 2017 'ਚ ਉਹਨਾਂ ਦਾ ਝੂਠ ਚੱਲ ਗਿਆ, 22 'ਚ ਇਹਨਾਂ ਦਾ ਚੱਲ ਗਿਆ। ਹੁਣ ਜਿਨ੍ਹਾਂ ਦਾ 22 'ਚ ਚੱਲਿਆ ਸੀ, ਸਭ ਤੋਂ ਮਾੜਾ ਹਾਲ ਉਹਨਾਂ ਦਾ ਹੋਣਾ ਜੀ। ਕਿਉਂ ਭਾਊ ਸੁਰਿੰਦਰ ਸਿੰਘ? ਹੋਣਾ ਨਾ, ਇਹਨੇ ਵੀ ਬੜੀ ਅੱਤ ਚੁੱਕੀ ਸੀ ਆ 2022 ਚ, ਨੇਰੀ ਲਿਆਂਦੀ ਇਹਨੇ। ਹਾਂਜੀ।
ਸਾਹਿਬ ਜੀ, ਇਹ ਗੱਲ ਹੋਈ ਨਾ, ਮੈਨੂੰ ਘੇਰ ਕੇ ਪਤਾ ਕੀ ਆਂਹਦੇ ਆ?
ਹਾਂ।
ਆਂਹਦੇ ਆ ਜੇ ਤੁਸੀਂ ਉੱਧਰ ਚੱਲੇ।